ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਅਦਾਲਤ ਨੇ ਤਾਮਿਲਨਾਡੂ ਦੀ ਮੁੱਖ ਮੰਤਰੀ ਜੈਲਲਿਤਾ ਨੂੰ ਦੋਸ਼ੀ ਕਰਾਰ ਦਿੱਤਾ ਹੈ। 4 ਸਾਲ ਦੀ ਸਜ਼ਾ ਦਿੱਤੀ ਗਈ ਹੈ ਜੈਲਲਿਤਾ ਨੂੰ। 18 ਸਾਲ ਤੋਂ ਜੈਲਲਿਤਾ ਤੇ ਆਮਦਨ ਨਾਲੋਂ ਵੱਧ ਜਾਇਦਾਦ ਦਾ ਕੇਸ ਚੱਲ ਰਿਹਾ ਸੀ। ਜੈਲਲਿਤਾ ਤੇ 1991 ਤੋਂ 1966 ਦੌਰਾਨ ਮੁੱਖ ਮੰਤਰੀ ਰਹਿੰਦਿਆਂ 66 ਕਰੋੜ ਦੀ ਨਾਜਾਇਜ਼ ਜਾਇਦਾਦ ਬਣਾਉਣ ਦੇ ਦੋਸ਼ ਸਾਬਤ ਹੋ ਗਏ ਨੇ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ 4 ਸਾਲ ਦੀ ਸਜ਼ਾ ਹੋਈ ਹੈ। ਤਾਮਿਲਨਾਡੂ ਦੀ ਸੀਐਮ ਜੈਲਲਿਤਾ ਨੂੰ ਸੀਐਮ ਦੀ ਕੁਰਸੀ ਤੋਂ ਹੱਥ ਧੋਣਾ ਪਵੇਗਾ। ਤਾਮਿਲਨਾਡੂ ਦੀ ਸੀਐਮ ਜੈਲਲਿਤਾ ਨੂੰ 4 ਸਾਲ ਦੀ ਸਜ਼ਾ ਹੋਈ ਹੈ। ਇਸ ਤੋਂ ਪਹਿਲਾਂ ਉਹਨਾਂ ਦੀ ਵਿਧਾਨ ਸਭਾ ਦੀ ਮੈਂਬਰੀ ਵੀ ਰੱਦ ਕੀਤੀ ਗਈ ਹੈ। 2001 ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ ਤਹਿਤ ਮੈਂਬਰਸ਼ਿਪ ਰੱਦ ਹੋਈ ਸੀ ਵਿਧਾਨ ਸਭਾ ਦੀ ਤੇ ਹੁਣ ਤਾਮਿਲਨਾਡੂ ਦੀ ਸੀਐਮ ਨੂੰ 4 ਸਾਲ ਦੀ ਸਜ਼ਾ ਹੋਈ ਹੈ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ। ਤਾਮਿਲਨਾਡੂ ਦੀ ਸੀਐਮ ਜੈਲਲਿਤਾ ਨੂੰ 4 ਸਾਲ ਦੀ ਸਜ਼ਾ ਹੋਈ ਹੈ। 10 ਸਾਲ ਤੱਕ ਹੁਣ ਚੋਣ ਨਹੀਂ ਲੜ ਸਕਣਗੇ ਤਾਮਿਲਨਾਡੂ ਦੀ ਸੀਐਮ ਜੈਲਲਿਤਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੂਰਾ ਮਾਮਲਾ ਕੀ ਹੈ। 1991 ਤੋਂ 96 'ਚ ਆਮਦਨ ਤੋਂ ਵੱਧ 66 ਕਰੋੜ ਕਮਾਉਣ ਦਾ ਦੋਸ਼ ਹੈ ਜੈਲਲਿਤਾ ਤੇ। ਸੀਐਮ ਰਹਿੰਦਿਆਂ 1 ਰੁਪਇਆ ਤਨਖਾਹ ਲੈਂਦੇ ਸੀ ਜੈਲਲਿਤਾ, ਪਰ 5 ਸਾਲਾਂ 'ਚ ਜਾਇਦਾਦ 66 ਕਰੋੜ ਹੋਈ, ਜਿਸ ਦੇ ਚੱਲਦਿਆਂ ਉਹ ਦੋਸ਼ੀ ਪਾਏ ਗਏ ਤੇ 4 ਸਾਲ ਦੀ ਸਜ਼ਾ ਹੋਈ ਹੈ। ਸੀਐਮ ਬਣਨ ਤੋਂ ਪਹਿਲਾਂ ਜਾਇਦਾਦ 3 ਕਰੋੜ ਰੁਪਏ ਸੀ। 5 ਸਾਲਾਂ 'ਚ ਹੀ ਜਾਇਦਾਦ 66 ਕਰੋੜ ਹੋ ਗਈ, ਜਿਸ ਦੇ ਚੱਲਦਿਆਂ ਉਹ ਅਦਾਲਤ 'ਚ ਦੋਸ਼ੀ ਪਾਏ ਗਏ। 1966 'ਚ ਸੀਐਮ ਜੈਲਲਿਤਾ ਦੇ ਘਰ ਛਾਪਾ ਮਾਰਿਆ ਗਿਆ ਸੀ। ਜੈਲਲਿਤਾ ਦੇ ਘਰੋਂ 10,000 ਮਹਿੰਗੀਆਂ ਸਾੜੀਆਂ ਮਿਲੀਆਂ ਸਨ। ਇਸ ਦੇ ਨਾਲ ਹੀ 750 ਜੁੱਤੇ ਤੇ 91 ਘੜੀਆਂ ਵੀ ਮਿਲੀਆਂ ਸਨ। 896 ਕਿਲੋ ਚਾਂਦੀ ਤੇ 28 ਕਿਲੋ ਸੋਨਾ ਵੀ ਬਰਾਮਦ ਹੋਇਆ ਸੀ। ਤੁਹਾਨੂੰ ਦੱਸਦੇ ਹਾਂ ਕੌਣ ਹੈ ਜੈਲਲਿਤਾ। ਤਾਮਿਲਨਾਡੂ ਦੇ ਤੀਸਰੀ ਵਾਰ ਮੁੱਖ ਮੰਤਰੀ ਬਣੇ ਨੇ ਜੈਲਲਿਤਾ, ਜਿਨ੍ਹਾਂ ਨੂੰ 4 ਸਾਲ ਦੀ ਸਜ਼ਾ ਹੋਈ ਹੈ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ। AIADMK party ਦੇ ਪ੍ਰਮੁੱਖ ਨੇ ਜੈਲਲਿਤਾ। 1991 2001 'ਚ ਵੀ ਤਾਮਿਲਨਾਡੂ ਦੇ ਮੁੱਖ ਮੰਤਰੀ ਰਹੇ ਨੇ ਜੈਲਲਿਤਾ। ਭ੍ਰਿਸ਼ਟਾਚਾਰ ਕੇਸ 'ਚ 2001 'ਚ ਵਿਧਾਨ ਸਭਾ ਦੀ ਮੈਂਬਰਸ਼ਿਪ ਵੀ ਰੱਦ ਹੋਈ ਸੀ ਜੈਲਲਿਤਾ ਦੀ। ਲੋਕ ਸਭਾ ਚੋਣਾਂ 'ਚ ਤਾਮਿਲਨਾਡੂ 'ਚ 39 ਚੋਂ 37 ਮੈਂਬਰ AIADMK ਦੇ ਬਣੇ। ਤਾਮਿਲਨਾਡੂ 'ਚ ਅੰਮਾ ਦੇ ਨਾਂ ਨਾਲ ਜਾਣੇ ਜਾਂਦੇ ਨੇ ਜੈਲਲਿਤਾ। ਤਾਮਿਲ ਫਿਲਮਾਂ ਦੇ ਮਸ਼ਹੂਰ ਅਦਾਕਾਰਾ ਰਹਿ ਚੁੱਕੇ ਨੇ ਜੈਲਲਿਤਾ। ਲੋਕ ਸਭਾ ਚੋਣਾਂ 'ਚ ਤਾਮਿਲਨਾਡੂ 'ਚ 39 ਚੋਂ 37 ਮੈਂਬਰ AIADMK ਦੇ ਬਣੇ ਨੇ। ਜਾਇਦਾਦ ਤੋਂ ਵੱਧ ਆਮਦਨ ਦੇ ਮਾਮਲੇ 'ਚ ਦੋਸ਼ੀ ਪਾਏ ਜਾਣ ਤੇ ਤਾਮਿਲਨਾਡੂ ਦੀ ਸੀਐਮ ਜੈਲਲਿਤਾ ਨੂੰ 4 ਸਾਲ ਦੀ ਸਜ਼ਾ ਹੋਈ ਹੈ। 10 ਸਾਲ ਤੱਕ ਹੁਣ ਉਹ ਚੋਣ ਨਹੀਂ ਲੜ ਸਕਣਗੇ।